ਮੈਂ ਰਵਨੀਤ ਜੀ ਨੂੰ, ਗਿੱਪੀ ਦੇ ਮਿਸਿਸ ਨੂੰ ਦੇਖਦੀ ਹਾਂ ਵੀ ਉਹ ਬਹੁਤ ਹੀ ਇੱਕ ਧਾਰਮਿਕ ਖਿਆਲਾਂ ਦੇ, ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ, ਮਤਲਬ ਇੱਕ ਬਹੁਤ ਜਿੱਦਾਂ ਸੁਲਝੀ ਹੋਈ ਲੇਡੀ ਜਿਹਨੂੰ ਕਹਿ ਦਈਏ ਉਹ ਹੈ, ਕਿਉਂਕਿ ਉਹਨਾਂ ਨੇ ਜਿੰਨਾ ਮਰਜ਼ੀ ਪੈਸਾ ਆ ਗਿਆ, ਪਰ ਉਹਨਾਂ ਨੇ ਨਾ ਆਪਣਾ ਜਿਹੜਾ ਹੈਗਾ ਪੈਰ ਨਹੀਂ ਜ਼ਮੀਨ ਤੋਂ ਉਠਾਏ। ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਬੱਚਿਆਂ 'ਚ ਦੇਖਣ ਨੂੰ ਮਿਲਦੀਆਂ ਨੇ।
ਗਿੱਪੀ ਦੇ ਬੱਚੇ ਦੀ ਗੱਲ ਕਰੀਏ, ਕਹਿੰਦੇ ਵੀ ਗਿੱਪੀ ਭਾਜੀ ਵੀ ਕਹਿੰਦੇ ਮਤਲਬ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਨੇ, ਪੱਗ ਵਿੱਚ ਵੀ ਹਮੇਸ਼ਾ ਚਲੋ ਕਈ ਰੋਲ ਆਉਂਦੇ ਨੇ, ਤਾਂ ਉਹਨਾਂ ਦੇ ਕਹਿੰਦੇ ਬੇਟਾ ਵੀ ਮਤਲਬ ਹਮੇਸ਼ਾ ਦਸਤਾਰ 'ਚ ਰਹਿਣਾ ਪਸੰਦ ਕਰਦੇ ਨੇ।
ਹੂੰ
ਇਹ ਵੀ ਇੱਕ ਵਿਲੱਖਣ ਹੁੰਦੀ ਹੈ, ਮਾਂ ਪਿਓ ਹੀ ਸਮਝਾ ਸਕਦਾ ਕਿ ਅੱਜ ਦੇ ਸਮੇਂ 'ਚ ਇੱਕ ਸਿੱਖੀ ਨਾਲ ਜੁੜਨਾ ਜਾਂ ਇੱਕ ਸਾਡੀ ਭਾਸ਼ਾ ਨਾਲ ਜੁੜਨਾ ਕਿੰਨਾ ਜ਼ਰੂਰੀ ਹੋ ਚੁੱਕਿਆ ਹੈ।
ਹਾਂ, ਬਿਲਕੁਲ ਜੀ। ਦੇਖੋ, ਬੱਚਾ ਆਪਣੇ ਪੇਰੈਂਟਸ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਦਾ, ਬਹੁਤ ਸਾਰੀਆਂ, ਕਿਉਂਕਿ ਉਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਨਾ ਨੀਂਹ, ਉਹ ਬਹੁਤ ਸਟਰੋਂਗ ਹੈ।
ਜੀ।
ਉਹਨਾਂ ਦੇ ਮੈਂ ਰਵਨੀਤ ਜੀ ਨੂੰ, ਗਿੱਪੀ ਦੇ ਮਿਸਿਸ ਨੂੰ ਦੇਖਦੀ ਹਾਂ ਵੀ ਉਹ ਬਹੁਤ ਹੀ ਇੱਕ ਧਾਰਮਿਕ ਖਿਆਲਾਂ ਦੇ, ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ, ਮਤਲਬ ਇੱਕ ਬਹੁਤ ਜਿੱਦਾਂ ਸੁਲਝੀ ਹੋਈ ਲੇਡੀ ਜਿਹਨੂੰ ਕਹਿ ਦਈਏ ਉਹ ਹੈ।
ਹੂੰ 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 ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਬੱਚਿਆਂ 'ਚ ਦੇਖਣ ਨੂੰ ਮਿਲਦੀਆਂ ਨੇ।
ਹੂੰ
ਅਤੇ ਗਿੱਪੀ ਦਾ ਤੁਸੀਂ ਵੀ ਸੁਭਾਅ ਜਾਣਦੇ ਹੋ ਕਿ ਕਿੰਨੇ ਹੰਬਲ ਨੇ, ਕਿੰਨੀ ਰਿਸਪੈਕਟ ਦਿੰਦੇ ਨੇ, ਜਿਹੜੇ ਮਰਜ਼ੀ ਅਹੁਦੇ 'ਤੇ ਪਹੁੰਚ ਗਏ, ਕਿੱਥੇ ਤੱਕ ਉਹ ਕਿਹੜੇ ਮੁਕਾਮ 'ਤੇ ਪਹੁੰਚ ਗਏ, ਪਰ ਉਹ ਫਿਰ ਵੀ ਆਪਣੇ ਤੋਂ ਬੜਿਆਂ ਦਾ ਹਾਲੇ ਤੱਕ ਸਤਿਕਾਰ।
ਹੂੰ ਹੂੰ ਗਿੱਪੀ ਗਿੱਪੀ ਖੁਦ ਦੱਸਦਾ ਆਪਦੇ ਕਈ ਇੰਟਰਵਿਊ 'ਚ, ਕਹਿੰਦੇ ਵੀ ਮੈਂ ਬਹੁਤ ਜ਼ਿੰਦਗੀ ਦੇ ਜਦੋਂ ਸ਼ੁਰੂਆਤ ਸੀ ਬਹੁਤ ਗਰੀਬੀ ਹੰਢਾਈ ਹੈ, ਤੇ ਅੱਜ ਚੱਲ ਇੰਨਾ ਪੈਸਾ, ਪਰ ਲਿਆਕਤ ਅੱਜ ਵੀ ਉਹਨਾਂ ਦੇ 'ਚ ਉਨੀ ਹੈ, ਮਤਲਬ ਮਿਲਣ ਦਾ ਮਿਲਣਸਾਰ ਹੈਗੇ ਨੇ ਸਭ ਕੁਝ।
ਹੂੰ ਹਾਂ ਹੂੰ ਬਿਲਕੁਲ, ਕਿਉਂਕਿ ਉਹਨਾਂ ਨੇ ਜਿੰਨਾ ਮਰਜ਼ੀ ਪੈਸਾ ਆ ਗਿਆ, ਪਰ ਉਹਨਾਂ ਨੇ ਨਾ ਆਪਣਾ ਜਿਹੜਾ ਹੈਗਾ ਪੈਰ ਨਹੀਂ ਜ਼ਮੀਨ ਤੋਂ ਉਠਾਏ। ਕਹਿੰਦੇ ਨੇ ਪੈਰ ਉੱਥੇ ਹੀ ਰੱਖੇ ਹੋਏ ਨੇ। ਅਤੇ ਅਸੀਂ ਤਾਂ ਉਹਨਾਂ ਨੂੰ ਬਹੁਤ ਨੇੜੇ ਤੋਂ ਦੇਖਦੇ ਹਾਂ, ਕੋਲ ਬੈਠਦੇ ਹਾਂ, ਕਦੇ ਲੱਗਦਾ ਨਹੀਂ, ਬੜਾ ਇੱਕ ਜਿੱਦਾਂ ਹੰਬਲ ਮੋਸ਼ਨ ਪਿਕਚਰ ਦਾ ਨਾਮ। ਮੈਂ ਰਵਨੀਤ ਜੀ ਨੂੰ, ਗਿੱਪੀ ਦੇ ਮਿਸਿਸ ਨੂੰ ਦੇਖਦੀ ਹਾਂ ਵੀ ਉਹ ਬਹੁਤ ਹੀ ਇੱਕ ਧਾਰਮਿਕ ਖਿਆਲਾਂ ਦੇ, ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ, ਮਤਲਬ ਇੱਕ ਬਹੁਤ ਜਿੱਦਾਂ ਸੁਲਝੀ ਹੋਈ ਲੇਡੀ ਜਿਹਨੂੰ ਕਹਿ ਦਈਏ ਉਹ ਹੈ, ਕਿਉਂਕਿ ਉਹਨਾਂ ਨੇ ਜਿੰਨਾ ਮਰਜ਼ੀ ਪੈਸਾ ਆ ਗਿਆ, ਪਰ ਉਹਨਾਂ ਨੇ ਨਾ ਆਪਣਾ ਜਿਹੜਾ ਹੈਗਾ ਪੈਰ ਨਹੀਂ ਜ਼ਮੀਨ ਤੋਂ ਉਠਾਏ। ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਬੱਚਿਆਂ 'ਚ ਦੇਖਣ ਨੂੰ ਮਿਲਦੀਆਂ ਨੇ।
ਗਿੱਪੀ ਦੇ ਬੱਚੇ ਦੀ ਗੱਲ ਕਰੀਏ, ਕਹਿੰਦੇ ਵੀ ਗਿੱਪੀ ਭਾਜੀ ਵੀ ਕਹਿੰਦੇ ਮਤਲਬ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਨੇ, ਪੱਗ ਵਿੱਚ ਵੀ ਹਮੇਸ਼ਾ ਚਲੋ ਕਈ ਰੋਲ ਆਉਂਦੇ ਨੇ, ਤਾਂ ਉਹਨਾਂ ਦੇ ਕਹਿੰਦੇ ਬੇਟਾ ਵੀ ਮਤਲਬ ਹਮੇਸ਼ਾ ਦਸਤਾਰ 'ਚ ਰਹਿਣਾ ਪਸੰਦ ਕਰਦੇ ਨੇ।
ਹੂੰ
ਇਹ ਵੀ ਇੱਕ ਵਿਲੱਖਣ ਹੁੰਦੀ ਹੈ, ਮਾਂ ਪਿਓ ਹੀ ਸਮਝਾ ਸਕਦਾ ਕਿ ਅੱਜ ਦੇ ਸਮੇਂ 'ਚ ਇੱਕ ਸਿੱਖੀ ਨਾਲ ਜੁੜਨਾ ਜਾਂ ਇੱਕ ਸਾਡੀ ਭਾਸ਼ਾ ਨਾਲ ਜੁੜਨਾ ਕਿੰਨਾ ਜ਼ਰੂਰੀ ਹੋ ਚੁੱਕਿਆ ਹੈ।
ਹਾਂ, ਬਿਲਕੁਲ ਜੀ। ਦੇਖੋ, ਬੱਚਾ ਆਪਣੇ ਪੇਰੈਂਟਸ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਦਾ, ਬਹੁਤ ਸਾਰੀਆਂ, ਕਿਉਂਕਿ ਉਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਨਾ ਨੀਂਹ, ਉਹ ਬਹੁਤ ਸਟਰੋਂਗ ਹੈ।
ਜੀ।
ਉਹਨਾਂ ਦੇ ਮੈਂ ਰਵਨੀਤ ਜੀ ਨੂੰ, ਗਿੱਪੀ ਦੇ ਮਿਸਿਸ ਨੂੰ ਦੇਖਦੀ ਹਾਂ ਵੀ ਉਹ ਬਹੁਤ ਹੀ ਇੱਕ ਧਾਰਮਿਕ ਖਿਆਲਾਂ ਦੇ, ਗੁਰਦੁਆਰਾ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ, ਮਤਲਬ ਇੱਕ ਬਹੁਤ ਜਿੱਦਾਂ ਸੁਲਝੀ ਹੋਈ ਲੇਡੀ ਜਿਹਨੂੰ ਕਹਿ ਦਈਏ ਉਹ ਹੈ।
ਹੂੰ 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 ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਬੱਚਿਆਂ 'ਚ ਦੇਖਣ ਨੂੰ ਮਿਲਦੀਆਂ ਨੇ।
ਹੂੰ
ਅਤੇ ਗਿੱਪੀ ਦਾ ਤੁਸੀਂ ਵੀ ਸੁਭਾਅ ਜਾਣਦੇ ਹੋ ਕਿ ਕਿੰਨੇ ਹੰਬਲ ਨੇ, ਕਿੰਨੀ ਰਿਸਪੈਕਟ ਦਿੰਦੇ ਨੇ, ਜਿਹੜੇ ਮਰਜ਼ੀ ਅਹੁਦੇ 'ਤੇ ਪਹੁੰਚ ਗਏ, ਕਿੱਥੇ ਤੱਕ ਉਹ ਕਿਹੜੇ ਮੁਕਾਮ 'ਤੇ ਪਹੁੰਚ ਗਏ, ਪਰ ਉਹ ਫਿਰ ਵੀ ਆਪਣੇ ਤੋਂ ਬੜਿਆਂ ਦਾ ਹਾਲੇ ਤੱਕ ਸਤਿਕਾਰ।
ਹੂੰ ਹੂੰ ਗਿੱਪੀ ਗਿੱਪੀ ਖੁਦ ਦੱਸਦਾ ਹੈ ਆਪਦੇ ਕਈ ਇੰਟਰਵਿਊ 'ਚ, ਕਹਿੰਦੇ ਵੀ ਮੈਂ ਬਹੁਤ ਜ਼ਿੰਦਗੀ ਦੇ ਜਦੋਂ ਸ਼ੁਰੂਆਤ ਸੀ ਬਹੁਤ ਗਰੀਬੀ ਹੰਢਾਈ ਹੈ ਤੇ ਅੱਜ ਚੱਲ ਇੰਨਾ ਪੈਸਾ, ਪਰ ਲਿਆਕਤ ਅੱਜ ਵੀ ਉਹਨਾਂ ਦੇ 'ਚ ਉਨੀ ਹੈ, ਮਤਲਬ ਮਿਲਣ ਦਾ ਮਿਲਣਸਾਰ ਹੈਗੇ ਨੇ ਸਭ ਕੁਝ।
ਹੂੰ। ਹਾਂ। ਹੂੰ। ਬਿਲਕੁਲ, ਕਿਉਂਕਿ ਉਹਨਾਂ ਨੇ ਜਿੰਨਾ ਮਰਜ਼ੀ ਪੈਸਾ ਆ ਗਿਆ, ਪਰ ਉਹਨਾਂ ਨੇ ਨਾ ਆਪਣਾ ਜਿਹੜਾ ਹੈਗਾ ਪੈਰ ਨਹੀਂ ਜ਼ਮੀਨ ਤੋਂ ਉਠਾਏ। ਕਹਿੰਦੇ ਨੇ ਪੈਰ ਉੱਥੇ ਹੀ ਰੱਖੇ ਹੋਏ ਨੇ। ਅਤੇ ਅਸੀਂ ਤਾਂ ਉਹਨਾਂ ਨੂੰ ਬਹੁਤ ਨੇੜੇ ਤੋਂ ਦੇਖਦੇ ਹਾਂ, ਕੋਲ ਬੈਠਦੇ ਹਾਂ, ਕਦੇ ਲੱਗਦਾ ਨਹੀਂ, ਬੜਾ ਇੱਕ ਜਿੱਦਾਂ ਹੰਬਲ ਮੋਸ਼ਨ ਪਿਕਚਰ ਦਾ ਨਾਮ।